ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪਹਿਲਾਂ ਵੀ ਇਸ ਫਾਰਮ ਤੋਂ ਆਪਾਂ ਬਹੁਤ ਵੀਡੀਓ ਬਣਾਈਆਂ ਵਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ, ਜਿਨ੍ਹਾਂ ਦੇ ਵਿੱਚ ਇੱਕ ਜਿਹੜੀ ਸਾਹਮਣੇ ਸਕਰੀਨ ਤੇ ਮੱਝ ਦੇਖ ਰਹੇ, ਤੋਕੜ ਗੱਬਣ, ਚੈੱਕ ਆ, ਕਨਫਰਮ ਚੈੱਕ ਪਾਸ ਆ, ਤੇ ਜਿਹੜੀ ਨਾਲ ਬੱਧੀ ਮੱਝ ਆ ਦੋਸਤੋ, ਇਹ ਤਾਜੀ ਸੂਈ ਆ। ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕਰਨਾ ਸਾਂਝੀ ਕਰ ਲਿਆ। ਦੋਸਤੋ, ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਮੱਝਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ ਹਾਂਜੀ, ਚੱਲੀ ਜਾਂਦਾ ਵਧੀਆ ਜੀ।
ਠੀਕ ਹੈ ਜੀ। ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਆਪਣਾ ਪਿੰਡ ਸੋਹਰ ਸਿੰਘ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ, ਨਾਮ ਦੱਸ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਹਾਂਜੀ।
ਨਾਮ ਦੱਸ ਦਿਓ।
ਨਾਮ ਸਕੱਤਰ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ, ਅੱਜ ਆਪਣੇ ਕੋਲ ਦੋ ਮੱਝਾਂ, ਜਿਨ੍ਹਾਂ ਦੇ ਵਿੱਚ ਇੱਕ ਤੁਸੀਂ ਦੱਸਿਆ ਵੀ ਤੋਕੜ ਗੱਭਣ, ਇੱਕ ਸੱਜਰ ਸੂਈ ਹੈ।
ਹਾਂਜੀ ਹਾਂਜੀ, ਹਾਂਜੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਆਪਾਂ ਇਸ ਤੋਕੜ ਗੱਭਣ ਮੱਝ ਤੋਂ, ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਐਤਕੀ ਤੀਜੇ ਸੂਏ ਦੀ ਗੱਭਣ ਆ।
ਅੱਛਾ, ਮਤਲਬ ਦੂਜਾ ਸੂਆ ਸੂਈ, ਤੀਜੇ ਹੱਥੇ ਗੱਭਣ।
ਹਾਂਜੀ, ਤੀਜੇ ਦੀ ਗੱਭਣ ਆ।
ਕਿੰਨੇ ਚਿਰ ਦੀ ਵੀਰ ਗੱਭਣ ਹੈ?
ਇਹ ਵੀਰ ਜੀ ਹੈਗੀ ਸਾਢੇ ਚੌਂ ਦੀ, ਜਿੱਦਣ ਮੈਂ ਕਰਾਇਆ, ਆਪਾਂ ਚੌਂ ਦੀ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ, ਕੋਈ ਪੰਜਾਂ ਸੱਤਾਂ ਦਸਾਂ ਦਿਨਾਂ ਦਾ ਵਲਾ ਲੱਗ ਹੀ ਜਾਂਦਾ ਡਾਕਟਰ।
ਠੀਕ ਹੈ। ਮਤਲਬ ਆਪਣੀ ਕਨਫਰਮ ਹੈ ਚੈੱਕ ਪਾਸ?
ਹਾਂਜੀ, ਆਵੇ ਮੈਂ ਆਪਾਂ ਵੀਡੀਓ ਵਿਖਾ ਦਿੰਨੇ ਬਹੁਤੀ ਗੱਲ ਜਿਹੜੀ ਚੈੱਕ ਕੀਤੀ ਆ।
ਤੁਸੀਂ ਵੀਡੀਓ ਬਣਾਈ ਹੈ ਫੋਨ ਦੇ ਵਿੱਚ?
ਮੈਂ ਆਪਦੇ ਘਰੇ ਬਣਾਈ ਆ, ਚੈੱਕ ਕਰਾਈ ਆ।
ਕੋਈ ਗੱਲ ਨਹੀਂ ਵੀਰ, ਜਦੋਂ ਕੋਈ ਜਿਹੜਾ ਵੀ ਕੋਈ ਵੀਰ ਭਰਾ ਖਰੀਦਣਾ, ਕੋਈ ਵੀਡੀਓ ਵੀਰ ਨੇ ਫੋਨ ਦੇ ਵਿੱਚ ਆਪਣੇ ਚ ਉੱਪਰ ਅਪਲੋਡ ਕੀਤੀ ਹੈ ਤੇ ਉਹ ਵੀਡੀਓ ਤੁਸੀਂ ਵੇਖ ਸਕਦੇ ਹੋ।
ਹਾਂਜੀ ਹਾਂਜੀ,
ਬਾਕੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਹੋਵੇ, ਬੇਸ਼ੱਕ ਆਪਣਾ ਡਾਕਟਰ ਨਾਲ ਲੈ ਕੇ ਤੁਸੀਂ ਆਪਣੀ ਤਸੱਲੀ ਕਰਕੇ ਚੈੱਕ ਪਾਸ ਵੀ ਕਰ ਸਕਦੇ ਜੇ।
ਆਪਦਾ ਹਾਂਜੀ ਹਾਂਜੀ।
ਤੇ ਹੁਣ ਵੀਰ ਮਤਲਬ ਦੁੱਧ ਕਿੰਨਾ ਥੱਲੇ
ਹੁਣ ਵੀਰ ਜੀ ਦੁੱਧ ਝੂਠ ਨਹੀਂ ਮਾਰਨਾ, ਦੁੱਧ ਇਹਦੇ ਥੱਲੇ ਸਾਰਾ ਪੰਜ ਕਿਲੋ ਆ ਦੋ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ? ਮਿਲਦੀ ਦੋਵੇਂ ਟਾਈਮ ਹੀ ਜੀ?
ਹਾਂਜੀ, ਦੋਵੇਂ ਟਾਈਮ ਹੀ।
ਮਿਲਦੀ ਕਿੱਦਾਂ, ਪਹਾੜੇ ਦੇ ਕਿ ਟੀਕਾ ਟੂਕਾ?
ਇੱਕ ਟਾਈਮ ਟੀਕਾ ਲੈਂਦੀ, ਇੱਕ ਟਾਈਮ ਭਾੜਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਹੋਰ ਕੀ ਵੀਰ? ਦੋਸਤੋ, ਸਾਢੇ ਚਾਰ ਮਹੀਨੇ ਦੇ ਲਾਗੇ ਬੰਨੇ ਟਾਈਮ ਇਹਦਾ ਜਿਹੜਾ ਵਾ ਗੱਭਣ ਦਾ ਹੋ ਗਿਆ ਵਾ। ਤੇ
ਮੱਝ ਵੀ ਬਹੁਤ ਵੱਡੀ ਆ, ਪਿੱਠ ਪੂੜਾ ਵੇਖੋ।
ਹਾਂਜੀ, ਤੀਜੇ ਸੂਏ ਵਾਸਤੇ ਦੋਸਤੋ ਇਹ ਗੱਭਣ ਆ, ਦੂਜਾ ਸੂਆ ਸੂਈ ਆ। ਪੰਜ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਆ, ਕੋਈ ਵੀ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਮੱਝ ਦੀ ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਆਰਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਮੱਝ ਦੀ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਥਣ ਚਾਰੇ ਦੋਸਤੋ ਗੈਪ 'ਚ ਲੱਗੇ ਆ, ਕੋਈ ਫੋਟ ਸ਼ਾਂਗ ਨਾਲ ਤੁਸੀਂ ਚੈੱਕ ਕਰ ਲਓ।
ਚੰਗਾ ਦੋਸਤੋ ਵੱਡਾ ਕੱਦ ਕਾਠ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਮੱਝ ਦਾ। ਬਾਕੀ ਦੋਸਤੋ ਮੱਝ ਦੀ ਪਿੱਠ ਪੁੱਠ ਦੀ ਚੜਾਈ ਪੂਰੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਆ। ਲਓ ਦੋਸਤੋ, ਬੈਕ ਸਾਈਡ ਤੋਂ ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ ਦੀ।
ਇੱਕ ਦਸ ਦੀ ਆਪ ਦੀ ਖਰੀਦੀ ਉਹਨਾਂ ਦੀ ਮੱਝ ਦੀ ਬੰਦੇ ਦੀ।
ਜਦੋਂ ਸੱਜਰ ਸੂਈ ਨਾ।
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਕੱਢਦੀ ਆ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ, ਤੇ ਸਕੱਤਰ ਵੀਰ ਕੀ ਇਹਦਾ ਮੁੱਲ ਕਰਨਾ?
ਇਹਦਾ ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਆ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਹਾਂ ਨਾ ਆਪਾਂ ਦੋ ਘੱਟ ਸੱਠ ਦੀ ਮੱਝ ਦੇਵਾਂਗੇ ਅਠਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਤੋਂ ਮਾਨਤਾਨ ਹੋ ਸਕਦਾ।
ਕੋਈ ਛੋਟ ਛਾਪਾ ਕਰ ਦਾਂਗੇ ਕੋਈ ਮੌਕੇ ਦੇ, ਹਾਂਜੀ, ਕੋਈ ਹਜ਼ਾਰ ਪੰਜ ਸੌ ਹੋਊ, ਕੋਈ ਜ਼ਿਆਦਾ ਨਹੀਂ।
ਠੀਕ ਹੈ ਜੀ, ਠੀਕ ਹੈ, ਯਾਨੀ ਕਿ ਸਤਵੰਜਾ ਹਜ਼ਾਰ ਦੇ ਲਗਭਗ ਨਹੀਂ ਹੋ ਸਕਦਾ।
ਹਾਂਜੀ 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 ਹਾਂ, ਐਂਡ ਫਰਮ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਤੇ ਮੱਝ ਵੀ ਵੇਖੋ ਕਿੱਡੀ ਮੱਝ ਆ, ਕੱਦ ਵਜਨ ਵੇਖੋ, ਸੋਹਣੀ ਸੁਨੱਖੀ ਵੇਖੋ।
ਸੱਤ ਸਤਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦ ਲਊਗਾ ਤਾਂ ਮੌਕੇ ਤੇ ਛੋਟ ਛੱਪਾ ਮਾਨਤਾਨ ਥੋੜਾ ਜਿਹਾ ਹਲਕਾ ਫੁਲਕਾ ਜ਼ਰੂਰ ਹੋਊਗਾ। ਬਾਕੀ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਬੱਧੀ ਜਿਹੜੀ ਮੱਝ ਆ ਵੀਰ, ਇਹਦੀ ਡਿਟੇਲ ਦੱਸੀ ਵੀਰਾਂ ਨੂੰ, ਇਹਦੇ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਮੱਝ ਥੋੜੀ ਚਲੋ ਲਿੱਸੀ ਆ, ਸਾਂਭੀ ਨਹੀਂ ਕਹਿੰਦੇ, ਮੱਝ ਦਾ ਤੀਜਾ ਸੂਆ ਏ।
ਤੀਜਾ ਸੂਆ ਸੂਈ ਹੈ।
ਹਾਂਜੀ ਹਾਂਜੀ ਹਾਂਜੀ, ਜਬਰਾਬਾਦੀ ਮੱਝ ਬਹੁਤ ਜ਼ਿਆਦਾ ਨਸਲ ਵਾਲੀ।
ਇਹ ਵੀਰ ਜਫਰਾਬਾਦੀ ਹੈ। ਠੀਕ ਹੈ ਦੋਸਤੋ, ਸਿੰਗਾਂ ਸੁੰਗਾਂ ਦੀ ਕੁਆਲਿਟੀ ਕਰ ਲਓ ਚੈੱਕ, ਕਿਉਂਕਿ ਅਸੀਂ ਤੇ ਸਿੰਗਾਂ ਤੋਂ ਅੰਦਾਜ਼ਾ ਲਾ ਕੇ ਜਫਰਾਬਾਦੀ ਕਿਹਾ ਵਾ। ਬਾਕੀ ਜਿਹੜੇ ਵੀਰ ਨਿਰਖ ਪਰਖ ਵਾਲੇ ਉਹਨਾਂ ਨੇ ਨਿਰਖ ਪਰਖ ਕਰ ਲੈਣੀ।
ਬਾਕੀ
ਲਿੱਸਾ ਥੋੜਾ ਜਿਹਾ ਜ਼ਰੂਰ ਰੱਖਦੀ ਹੈ। ਅੱਛਾ ਵੀਰ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਵੀਰ ਜੀ ਅੱਜ ਇਹਨੂੰ ਅੱਠਵਾਂ ਦਿਨ ਆ।
ਅੱਛਾ ਜੀ, ਤੇ ਬੱਚਾ ਕੀ ਦਿੱਤਾ ਨੇ?
ਹਾਂਜੀ, ਮਗਰ ਕੱਟੀ ਆ ਜੀ।
ਦੋਸਤੋ ਬੱਚਾ ਨੇ ਆ ਕੱਟੀ ਦਿੱਤੀ, ਚੈੱਕ ਕਰ ਲਓ, ਕੱਟੀ ਵੀ ਦੋਸਤੋ ਚੰਗੀ ਰਾਜੀ ਹੈ। ਤੇ ਵੀਰ ਦੁੱਧ ਹੁਣ ਕਿੰਨਾ ਤਿਆਰ ਹੈ?
ਵੀਰ ਜੀ ਹੁਣ ਜਿਹੜਾ ਦੁੱਧ ਜਿਹੜਾ ਚੋ ਕੇ ਲੈ ਜਾਣਾ ਨਾ, ਵਿਖਾਵਾ ਤੇ ਭਾਵੇਂ ਬਾਰਾਂ ਕਿਲੋ ਦਾ ਕਰਾ ਦਈਏ, ਐ ਵਧੀਆ ਜਿਹੜਾ ਠੰਡਾ ਕਰਕੇ ਦਸ ਕਿਲੋ ਦੁੱਧ ਹੈ ਚਵਾਈ ਵਾਲਾ।
ਠੀਕ ਹੈ ਜੀ, ਦਸ ਕਿਲੋ ਦੁੱਧ ਮਤਲਬ ਚਵਾਈ ਵਾਲਾ ਹੁਣ ਮੌਕੇ ਤੇ ਕੋਈ ਵੀਰ ਆਪਣੀ ਤਸੱਲੀ ਦੋ ਟਾਈਮ ਕਰ ਸਕਦਾ।
ਹਾਂਜੀ, ਭਾਵੇਂ ਦੋ ਟਾਈਮ ਮੇਰੇ ਤੋਂ ਚੋਜੇ ਤੇ ਭਾਵੇਂ ਆਪਣੀ ਤਸੱਲੀ ਤੇ ਲੈ ਜਾਏ, ਫਿਰ ਚੋਣ ਐਡੀ ਆ ਵੀ ਕੋਈ ਹਿਸਾਬ ਨਹੀਂ ਆ, ਚੋਣ ਪਸਮਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੋਰੀ ਵੀਰ ਕੱਢੀਏ ਬਾਹਰ। ਦੋਸਤੋ ਸੂਆ ਤੀਜਾ ਸੂਈ, ਇੱਕ ਹਫ਼ਤੇ ਦਾ ਟਾਈਮ ਸੂਈ ਨੂੰ ਹੋ ਗਿਆ। ਆਰਡਰ ਕੁਆਲਿਟੀ ਜਿਹੜੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ, ਚੰਗਾ ਨਿੱਗਰ ਤੇ ਠੋਸ ਆਰਡਰ ਤਿਆਰ ਕੀਤਾ ਨੇ। ਬੱਚਾ ਇਹਨੇ ਆ ਕੱਟੀ ਨੂੰ ਜਨਮ ਦਿੱਤਾ ਜੀ। ਜਫਰਾਬਾਦੀ ਮੱਝ ਦੇ ਦੋਸਤੋ ਸਿੰਗ ਜਿਹੜੀ ਹੁੰਦੀ ਹੈ ਕੁਆਲਿਟੀ ਇਦਾਂ ਦੀ ਹੁੰਦੀ, ਜਿਹੜੇ ਵੀਰਾਂ ਨੇ ਜਫਰਾਬਾਦੀ ਮੱਝ ਵੇਖੀ ਉਹਨਾਂ ਨੇ ਆਪ ਪਰਖ ਕਰ ਲੈਣੀ ਇਸ ਚੀਜ਼ ਦੀ। ਬਾਕੀ ਦੋਸਤੋ ਤੁਸੀਂ ਪਿੱਠ ਪੁੱਠ ਦੀ ਚੜਾਈ, ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਓ।
ਥਣ ਚੱਡਾ ਵੇਖੋ। ਹਾਂਜੀ, ਥਣ ਚੱਡਾ ਵੇਖੋ ਮੱਝ ਦਾ,
ਹਾਂਜੀ ਹਾਂਜੀ,
ਲਾਗੇ ਕਰ ਦੋ ਮੱਝ।
ਕੋਈ ਨਹੀਂ, ਲੈ ਜਾ ਵੀਰ, ਆਪਾਂ ਕੋਈ ਨਹੀਂ ਅੰਦਰ ਜਾ ਕੇ ਵਿਖਾ ਦਿੰਦੇ। ਬੱਚੇ ਦਾ ਜ਼ਿਆਦਾ ਕਰਦਾ ਪਸ਼ੂ ਜਿਹਨੂੰ ਸੱਜਰ ਸੋਇਆ ਹੋਵੇ। ਕਰੋ ਦੋਸਤੋ ਚੈੱਕ। ਆਰਡਰ ਦੋਸਤੋ ਪੂਰਾ ਜ਼ਬਰਦਸਤ ਤਿਆਰ ਕੀਤਾ ਨੇ ਕਰਮਾਈ ਨੇ। ਦਸ ਲੀਟਰ ਦੁੱਧ ਮੌਕੇ ਦਾ ਤਿਆਰ ਆ, ਤੁਹਾਨੂੰ ਨੇੜ ਤੋਂ ਦਿਖਾ ਦਿੰਦਾ। ਆਹ ਕਰੋ ਥਣਾਂ ਦੀ ਕੁਆਲਿਟੀ ਚੈੱਕ।
ਥਣ ਦੋਸਤੋ ਚਾਰੇ ਗੈਪ 'ਚ ਲੱਗੇ, ਕੋਈ ਫੋਟ ਛਾਂਗਣੀ ਨਾਲ। ਅੱਛਾ ਵੀਰ, ਚੋਣ ਦੇ ਵਿੱਚ ਕਿੱਦਾਂ ਕੋਈ ਭੂਰ ਛੱਟਾ, ਕੋਈ ਥਣਾਂ ਦੀ ਬਾਤ?
ਵੀਰ ਜੀ ਬਹੁਤ ਪੋਲੀ ਚੋਣ ਆ, ਐ ਨਾ ਕੋਈ ਭੂਰ ਨਾ ਕੋਈ ਛੱਟਾ।
ਠੀਕ ਹੈ ਜੀ। ਦੋਵੇਂ ਮੱਝਾਂ ਦੀ ਚਵਾਈ ਬਰਾਬਰ ਹੈ?
ਹਾਂਜੀ, ਐਡੀ ਐਡੀ ਮੋਟੀ ਧਾਰ ਆਉਂਦੀ ਮੈਂ ਨਾ ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ
ਅੱਛਾ, ਤੇ ਇਹ ਦਸ ਕਿਲੋ ਦੁੱਧ ਹੁਣ ਨੈਟ ਤਿਆਰ ਆ?
ਹਾਂਜੀ ਹਾਂਜੀ, ਨੈਟ ਤਿਆਰ ਆ ਜੀ।
ਠੀਕ ਹੈ ਜੀ। ਕੀ ਰੇਟ ਕਰਦੇ ਹੋ?
ਹਾਂਜੀ ਵੀਰ ਜੀ, ਇਹਦਾ ਮੁੱਲ ਨਾ ਕੋਈ ਸੱਠ ਤੇ ਨਾ ਕੋਈ ਪੈਂਹਠ, ਇਹ ਵੀ ਦੋ ਘੱਟ ਸੱਠ ਦੀ ਦੇ ਦਾਂਗੇ।
ਹਾਂਜੀ, ਮਤਲਬ ਕਿ ਅਠਵੰਜਾ ਹਜ਼ਾਰ ਦੀ ਬਰਾਬਰੀ ਕਰਦੀ ਦੋਵੇਂ ਮੱਝਾਂ, ਦੋਵੇਂ ਬਰਾਬਰ ਸਤਵੰਜਾ ਸਤਵੰਜਾ ਕਰਦੀ ਹੈ।
ਅਠਵੰਜਾ ਹਜ਼ਾਰ ਦੀ, ਸੇਮ ਹੀ ਸੇਮ ਹੀ। ਹਾਂਜੀ, ਕਰ ਦੋ ਜੀ, ਕਰ ਦੋ।
ਲਓ ਦੋਸਤੋ, ਦੋਵਾਂ ਦਾ ਰੇਟ ਵੀਰ ਨੇ ਸਤਵੰਜਾ ਸਤਵੰਜਾ ਹਜ਼ਾਰ ਰੱਖਿਆ ਵਾ, ਤੇ ਜੇ ਕਿਸੇ ਵੀਰ ਨੇ ਦੋਸਤੋ ਦੋਵੇਂ ਇਕੱਠੀਆਂ ਖਰੀਦਣੀਆਂ ਹੋਣ ਤੇ ਮੇਰੇ ਹਿਸਾਬ ਨਾਲ ਇੱਕ ਲੱਖ ਤੇ ਚੌਦਾਂ ਹਜ਼ਾਰ ਰੁਪਏ ਰੇਟ ਬਣਦਾ ਦੋਵਾਂ ਦਾ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਚੋਂ ਮਾਨਤਾਨ ਹੋ ਸਕਦਾ।
ਆਹੋ, ਜੇ ਕੋਈ ਇਕੱਠੀਆਂ ਲਊ ਉਹਦਾ ਕੋਈ ਹਜ਼ਾਰ ਪੰਜ ਸੌ ਹੋਰ ਕਰ ਦਾਂਗੇ।
ਠੀਕ ਹੈ ਜੀ ਦੋਸਤੋ, ਠੀਕ ਠੀਕ ਠੀਕ।
ਹਾਂਜੀ, ਬਾਕੀ ਜ਼ਿਆਦਾ ਨਹੀਂ ਹੋਣਾ ਹੁਣ। ਹਾਂਜੀ।
ਮੁੱਲ ਦੋਸਤੋ ਦੁੱਧ ਦੇ ਹਿਸਾਬ ਨਾਲ ਜੇ ਵੇਖੀਏ ਤੇ ਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤਾ ਵਾ, ਸਤਵੰਜਾ ਹਜ਼ਾਰ ਰੁਪਈਆ ਮੁੱਲ ਕੀਤਾ, ਦਸ ਲੀਟਰ ਦੁੱਧ ਤਿਆਰ ਆ, ਮੈਂ ਤੇ ਮਗਰ ਕੱਟੀ ਦੋਸਤੋ ਚੰਗੀ ਸੋਹਣੀ, ਵਿਖਵਾ ਕਰੋ ਚੱਕ ਜੀ। ਬਾਕੀ ਦੋਸਤੋ ਪਸ਼ੂ ਦੋਵੇਂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਸਕਦੇ ਹੋ, ਕਿਉਂਕਿ ਸੂਏ ਸਵਾਏ ਪਸ਼ੂ ਦਾ ਇਹੋ ਵਾਧਾ ਹੁੰਦਾ, ਆਪਾਂ ਤਸੱਲੀ ਆਪਣੀ ਆਪਣੀ ਨਿਰਖ ਪਰਖ ਜਿਹੜੀ ਆ ਜ਼ਰੂਰ ਕਰ ਸਕਦੇ ਹਾਂ। ਬੇਸ਼ੱਕ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਵੀਡੀਓ ਕਾਲ ਤੇ ਚਵਾਲੇ, ਤੇ ਜੇ ਕੋਈ ਵੀਰ ਦੋਸਤੋ ਨੇੜੇ ਤੋਂ ਵੀਡੀਓ ਵੇਖਦਾ ਆਪਣੀ ਵਿਜ਼ਿਟ ਜ਼ਰੂਰ ਕਰਕੇ ਤੇ ਆਪਣੇ ਹੱਥੀਂ ਚਲ ਚਵਾਈ ਕਰਕੇ ਫੇਰ ਪਸ਼ੂ ਖਰੀਦੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਕੱਤਰ ਸਿੰਘ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।